ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ। ਮਿਲ ਗਿਆ ਸਾਨੂੰ ਮੌਕਾ ਤੇ ਹੁਣ ਕਰਾਂਗੇ ਲੱਡੂਆਂ ਦਾ ਟੋਕਾ।
ਅੱਖਾਂ ਵਿੱਚ ਮੈਂ ਰੜਕਾਂ, ਤੇਰੀ ਅੱਖ ਅੱਗੇ ਆਉਂਦੀ ਜੋ ਜੂਫ ਬੜੀਏ।
ਹਾਂਜੀ ਮਿੱਤਰੋ, ਹਿੰਦੁਸਤਾਨ ਜਿੰਦਾਬਾਦ। ਇੱਥੇ ਚਿੱਟਾ ਵੇਚ ਕੇ ਲੋਕਾਂ ਨੂੰ ਕਰਨ ਵਾਲੇ ਬਰਬਾਦ, ਲੈਂਦੇ ਨੇ ਸਵਾਦ, ਇਸੇ ਲਈ ਹਿੰਦੁਸਤਾਨ ਜਿੰਦਾਬਾਦ।
अरे भाई, ये क्या? तुम्हारी तो शक्ल ही बदल गई।
ਹਾਂਜੀ ਮਿੱਤਰੋ, ਤੁਹਾਨੂੰ ਕੀ ਲੱਗਦਾ, ਇੱਦਾਂ ਦੇ ਬੰਦਿਆਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ ਕਿ ਨਹੀਂ? ਇਹਨਾਂ ਨੂੰ ਜੇਲ੍ਹ 'ਚ ਡੱਕਣਾ ਚਾਹੀਦਾ, ਜਿਹੜੇ ਲੋਕਾਂ ਦੇ ਪੁੱਤਾਂ ਨੂੰ ਮਰਵਾ ਰਹੇ ਨੇ ਚਿੱਟਾ ਵੇਚ-ਵੇਚ ਕੇ। ਤੇ ਸੇਫ ਸਾਈਡ 'ਤੇ ਲੁੱਕ ਕੇ ਵਧੀਆ ਵਾਈਟ ਕਾਲਰ ਹੋ ਕੇ ਕੰਮ ਕਰਦੇ ਨੇ ਤੇ ਦੂਜੇ ਵਿਚਾਰੇ ਗਰੀਬਾਂ ਦੇ ਘਰ ਢਾਏ ਜਾ ਰਹੇ ਨੇ, ਜਿਨ੍ਹਾਂ ਦੇ ਵਿਚਾਰਿਆਂ ਦਾ ਕਿਸੇ ਦਾ ਪੁੱਤ ਨਸ਼ੇ ਵੇਚਦਾ ਵਾ ਤੇ ਉਹਨੂੰ ਸੈਂਟਰ ਚੁਕਾਓ ਜਾਂ ਫਿਰ ਉਹਨੂੰ ਜੇਲ੍ਹ 'ਚ ਡੱਕੋ। ਤੇ ਉਹਨਾਂ ਦੇ ਮਾਂ ਪਿਓ ਦਾ ਕੀ ਕਸੂਰ ਆ? ਉਹਨਾਂ ਨੂੰ ਬੇਘਰ ਕੀਤਾ ਜਾ ਰਿਹਾ ਵਾ। ਤੇ ਆਹ ਜਿਹੜੇ ਦੋ ਨੰਬਰ ਦੀ ਕਮਾਈ ਨਾਲ ਆਲੀਸ਼ਾਨ ਕੋਠੀਆਂ ਪਾ ਕੇ, ਇਹਨਾਂ ਨੇ ਦੋ ਨੰਬਰ ਦੀ ਕਮਾਈ ਨਾਲ ਆਲੀਸ਼ਾਨ ਕੋਠੀਆਂ ਪਾ ਲਈਆਂ ਤੇ ਨਜ਼ਾਰੇ ਲੈ ਰਹੇ ਨੇ। ਇਹਨਾਂ ਨੂੰ ਜੇਲ੍ਹ 'ਚ ਵੀ VIP treatment ਮਿਲਦਾ ਵਾ। ਤੇ ਸਰਕਾਰ ਨੂੰ ਚਾਹੀਦਾ ਵਾ, ਜੇ ਆਉਂਦੀ ਵਾਰ ਲੋਕਾਂ ਦੀਆਂ ਵੋਟਾਂ ਲੈਣੀਆਂ ਨੇ ਤਾਂ ਸੱਚ ਦੇ ਪੱਖ 'ਚ ਖੜ੍ਹੇ। ਜਿਹੜੇ ਜਿਹੜੇ ਚਾਹੁੰਦੇ ਆ ਇਹਨੂੰ ਵੀ ਸਜ਼ਾ ਬਰਾਬਰ ਮਿਲਣੀ ਚਾਹੀਦੀ ਆ, ਉਹ ਕਮੈਂਟਾਂ ਵਿੱਚ ਜ਼ਰੂਰ ਹਾਜ਼ਰੀ ਲਵਾਓ ਤੇ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ। ਸਤਿ ਸ਼੍ਰੀ ਅਕਾਲ ਜੀ।